ਲੋਕ ਸਭਾ ਚੋਣਾਂ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕੀਤਾ ਹੈ ਔਰ ਜਿੱਥੇ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਗਏ ਖਡੂਰ ਸਾਹਿਬ ਤੋਂ ਬਹੁਤ ਵੱਡੇ ਮਾਰਜਨ ਦੇ ਨਾਲ, ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ। ਔਰ ਉੱਥੇ ਹੀ ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਇਆ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਵੀਡੀਓ ਹੈ ਜੋ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਸ਼ਰਤ ਲੱਗੀ ਸੀ ਪੁਲਿਸ ਮੁਲਾਜ਼ਮਾਂ ਦੇ ਵਿੱਚ ਵੀ, ਪੁਲਿਸ ਦੇ ਜੋ ਅਧਿਕਾਰੀ ਹੈ ਉਹਨਾਂ ਦੇ ਵਿੱਚ ਵੀ ਸ਼ਰਤ ਲੱਗੀ ਸੀ ਔਰ ਇੱਕ ASI ਨੇ ਦੂਜੇ ASI ਤੋਂ ਸ਼ਰਤ ਜਿੱਤੀ ਹੈ ਔਰ ਸ਼ਰਤ ਇਹ ਲੱਗੀ ਸੀ ਕਿ ਅੰਮ੍ਰਿਤਪਾਲ ਸਿੰਘ ਜਿੱਤੇਗਾ, ਦੂਜਾ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਨਹੀਂ ਜਿੱਤੇਗਾ। ਤਾਂ 10-10 ਹਜ਼ਾਰ ਰੁਪਏ ਦੀ ਸ਼ਰਤ ਲੱਗੀ ਸੀ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਹਾਰ ਜਿੱਤ ਦੇ ਉੱਪਰ ਔਰ ਇੱਕ ASI ਨੇ ਦੂਜੇ ASI ਤੋਂ ਪੈਸੇ ਜਿੱਤੇ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਜਿੱਤ ਹਾਰ ਨੂੰ ਲੈ ਕੇ ਪੈਸੇ ਜਿਹੜੇ ਲੱਗੇ ਸੀ, ਸ਼ਰਤ ਲੱਗੀ ਸੀ, ASI ਭੁਪਿੰਦਰ ਸਿੰਘ ਨੇ ਦੂਜੇ ASI ਅੰਗਰੇਜ਼ ਸਿੰਘ ਤੋਂ 10,000 ਰੁਪਏ ਦੀ ਸ਼ਰਤ ਜਿੱਤੀ ਹੈ ਔਰ ਇਹ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਔਰ ਉੱਥੇ ਹੀ ਜੈਕਾਰੇ ਲਾਉਂਦੇ ਵੀ ਪੁਲਿਸ ਮੁਲਾਜ਼ਮ ਨਜ਼ਰ ਆਏ। ਤਾਂ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਵੀਡੀਓ ਦਿਖਾਉਂਦੇ ਤੁਹਾਨੂੰ।
ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ ਬੋਲੇ ਸੋ ਨਿਹਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ ਬੋਲੇ ਸੋ ਨਿਹਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ ਬੋਲੇ ਸੋ ਨਿਹਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ ਬੋਲੇ ਸੋ ਨਿਹਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ।
ਬੋਲੇ ਬੋਲੇ ਸੋ ਨਿਹਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ।
ਉਹ ਫੋਟੋ ਖਿੱਚ ਲੈਣੀ।
ਬੋਲੇ ਬੋਲੇ ਸੋ ਨਿਹਾਲ।